ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਟਰਾਂਸਪੋਰਟ ਨਗਰ ਦੇ ਵਿੱਚ, ਜਿੱਥੇ ਕੀ ਆ ਨੇੜੇ ਇੱਥੇ ਪੈਟਰੋਲ ਪੰਪ ਹੈ ਤੁਹਾਨੂੰ ਔਰ ਇੱਕ ਇੱਥੇ ਗੋਦਾਮ ਦੇ ਵਿੱਚ ਲੱਗੀ ਅੱਗ, ਜਿੱਥੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਅੱਗ ਦੇ ਉੱਤੇ ਪਾਇਆ ਜਾ ਰਿਹਾ ਕਾਬੂ ਮੌਕੇ ਦੇ ਉੱਤੇ ਪਹੁੰਚ ਕੇ। ਲੇਕਿਨ ਕੀ ਹੈ, ਇੱਥੋਂ ਦੇ ਜਿਹੜੇ ਮਾਲਕ ਹੈਗੇ, ਗੋਦਾਮ ਦੇ ਮਾਲਕ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੁਝ ਵੀ ਦੱਸਣ ਤੋਂ ਕੀਤਾ ਇਨਕਾਰ। ਇਹ ਜਿਹੜਾ ਗੋਦਾਮ ਹੈਗਾ, ਕੋਸਮੈਟਿਕ ਦਾ ਸਮਾਨ ਹੈਗਾ, ਕਾਫੀ ਸਮਾਨ ਪਿਆ ਸੀ ਜਿਹਨੂੰ ਕਿ ਅੱਗ ਲੱਗੀ ਹੈ। ਔਰ ਆਪਾਂ ਇਹਨਾਂ ਫਾਇਰ ਬ੍ਰਿਗੇਡ ਕਰਮਚਾਰੀਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਤੇ ਕਿੰਨੀ ਦੇਰ ਦੇ ਵਿੱਚ ਅੱਗ ਦੇ ਉੱਤੇ ਪਾਇਆ ਗਿਆ ਕਾਬੂ। ਮੌਕੇ ਦੇ ਉੱਤੇ ਦੋ ਫਾਇਰ ਟੈਂਡਰ ਆ ਚੁੱਕੇ ਨੇ ਤੇ ਜਿਹੜੇ ਕਿ ਅੱਗ ਦੇ ਉੱਤੇ ਕਾਬੂ ਪਾ ਰਹੇ ਆ। ਇਹਨਾਂ ਨੇ ਬਕਾਇਦਾ ਤੁਹਾਨੂੰ ਦਿਖਾ ਰਹੇ ਹਾਂ, ਇੱਥੋਂ ਦੀਆਂ ਕੰਧ ਦੇ ਵਿੱਚ ਵੀ ਇੱਕ ਮੋਹਰਾ ਕੱਢ ਕੇ ਅੰਦਰ ਇੱਕ ਮੁਲਾਜ਼ਮ ਨੂੰ ਭੇਜਿਆ ਗਿਆ, ਜਿਹਦੇ ਥਰੂ ਉਹਨਾਂ ਨੇ ਅੰਦਰ ਜਾ ਕੇ ਅੱਗ ਦੇ ਉੱਤੇ ਪਾਉਣ ਦੀ ਕੋਸ਼ਿਸ਼ ਕਰ ਰਹੇ ਕਾਬੂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇੱਥੋਂ ਦੀਆਂ ਮੌਕੇ ਦੀ ਹੈ। ਇੱਥੇ ਟਰਾਂਸਪੋਰਟ ਨਗਰ ਨੇੜੇ ਦੀਪਕ ਢਾਬਾ ਤੇ ਨਾਲੇ ਇੱਥੇ ਸਾਹਮਣੇ ਹੈਗਾ ਪੈਟਰੋਲ ਪੰਪ। ਅਗਰ ਪੈਟਰੋਲ ਪੰਪ ਤੇ ਨੇੜੇ ਹੈਗਾ ਤੇ ਅਗਰ ਕੁਝ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਬਣਦੀ ਸੀ। ਮਾਲਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੁਝ ਵੀ ਦੱਸਣ ਤੋਂ ਕੀਤਾ ਇਨਕਾਰ। ਤੁਹਾਨੂੰ ਆਪਾਂ ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਕਰਮਚਾਰੀਆਂ ਨਾਲ, ਕੀ ਕਹਿਣਾ ਉਹਨਾਂ ਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਿਲ ਕੁਮਾਰ।
ਹਾਂਜੀ ਵੀਰ ਜੀ, ਕੀ ਹੋਇਆ ਕੀ ਇੱਥੇ ਅੱਜ?
ਕੁਝ ਨਹੀਂ ਜਨਾਬ, ਧੂੰਆਂ ਨਿਕਲੀ ਜਾਂਦਾ ਸੀ, ਬਸ ਫੋਨ ਕਰਤਾ ਸੀ।
ਅੱਛਾ, ਕਿਸ ਚੀਜ਼ ਦਾ ਗੋਦਾਮ, ਕਿਸ ਚੀਜ਼ ਦਾ ਇਹ?
ਇਹ ਕੋਸਮੈਟਿਕ ਸਮਾਨ ਹੈ।
ਕੋਸਮੈਟਿਕ। ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ ਹੁਣੇ ਹੀ ਅੱਧਾ ਘੰਟਾ ਪਹਿਲਾਂ।
ਜਿਸ ਤਰ੍ਹਾਂ ਇਹਦੇ ਪੈਟਰੋਲ ਪੰਪ ਨੇੜੇ ਹੈਗਾ, ਅਗਰ ਕੋਈ ਵੱਡਾ ਹਾਦਸਾ ਹੁੰਦਾ ਤਾਂ ਇਹਦੇ ਅੰਦਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹੁਣ ਅਸੀਂ ਤਾਂ ਕੀ ਦੇਖ ਸਕਦੇ ਹਾਂ, ਅਗਲੇ ਨੂੰ ਫੋਨ ਮਾਰਦਾ ਹੈ।
ਅੱਛਾ, ਤੇ ਫਾਇਰ ਬ੍ਰਿਗੇਡ ਵਾਲੇ ਕਿੰਨੀ ਕੁ ਦੇਰ ਦੇ ਵਿੱਚ ਪਹੁੰਚ ਗਏ ਸੀ?
ਬਸ 10 ਮਿੰਟਾਂ ਤੱਕ ਫੋਨ ਮਾਰੇ ਬਾਅਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਫਾਇਰਮੈਨ ਹੈ ਜੀ।
ਹਾਂਜੀ ਸਰ, ਅੱਜ ਇੱਥੇ ਪਹੁੰਚੇ ਹੋ ਟਰਾਂਸਪੋਰਟ ਨਗਰ ਦੇ ਵਿੱਚ, ਕੀ ਕਾਰਨ ਕੀ ਇੱਥੇ?
ਸਾਨੂੰ ਤਕਰੀਬਨ 7 ਵਜੇ ਕਾਲ ਆਈ ਸੀਗੀ ਜੀ ਵੀ ਟਰਾਂਸਪੋਰਟ ਨਗਰ ਦੇ ਵਿੱਚ ਗੋਦਾਮ ਨੂੰ ਅੱਗ ਲੱਗੀ ਹੈ ਤੇ ਅਸੀਂ 5 ਤੋਂ 10 ਮਿੰਟਾਂ ਵਿੱਚ ਇੱਥੇ ਪਹੁੰਚ ਗਏ ਸੀਗੇ ਜੀ। ਤੇ ਹੁਣ ਤਕਰੀਬਨ ਅੱਗ ਤੇ ਕਾਬੂ ਹੈ ਜੀ। ਇਹ 'ਚ ਗੱਤਾ ਤੇ ਪਰਫਿਊਮ ਵਗੈਰਾ ਸ਼ੀਸ਼ੀਆਂ ਸੀਗੀਆਂ ਜੀ ਤੇ ਉਹਦੇ ਕਰਕੇ ਥੋੜੀ ਸਾਨੂੰ ਜ਼ਿਆਦਾ ਮੁਸ਼ੱਕਤ ਕਰਨੀ ਪਈ ਅੱਗ ਬੁਝਾਉਣ ਦੇ ਵਿੱਚ।
ਕਿਸ ਚੀਜ਼ ਦਾ ਗੋਦਾਮ ਸੀਗਾ ਜੀ?
ਇਹ ਪਰਫਿਊਮ ਦੀਆਂ ਸ਼ੀਸ਼ਿਆਂ ਤੇ ਗੱਤਾ ਵਗੈਰਾ ਹੀ ਸੀਗਾ ਜ਼ਿਆਦਾਤਰ ਜੀ, ਜਾਂ ਖਾਲੀ ਸ਼ੀਸ਼ੀਆਂ ਸੀ, ਕੋਸਮੈਟਿਕ ਦਾ ਸਮਾਨ ਸੀਗਾ ਜੀ।
ਕਿੰਨੇ ਟੈਂਡਰ ਇੱਥੇ, ਫਾਇਰ ਟੈਂਡਰ ਇੱਥੇ ਮੰਗਵਾਉਣੇ ਪੈ ਗਏ ਤੁਹਾਨੂੰ?
ਦੋ ਫਾਇਰ ਟੈਂਡਰ ਲੱਗ ਚੁੱਕੇ ਨੇ ਜੀ ਇੱਥੇ।
ਅੱਛਾ, ਇੱਕ ਚੀਜ਼ ਦੇਖਣ ਵਾਲੀ ਹੋਵੇ, ਨਾਲ ਇੱਥੇ ਆਪਣੇ ਪੈਟਰੋਲ ਪੰਪ ਹੈਗਾ ਹੈ, ਤੇ ਕੋਈ ਵੱਡਾ ਹਾਦਸਾ ਹੋਣ ਦੇ ਵੀ ਚਾਂਸਸ ਲੱਗਦੇ ਸੀ ਤੁਹਾਨੂੰ ਇੱਥੇ?
ਚਾਂਸਸ ਸੀਗੇ, ਪਰ ਜੀ ਅਸੀਂ ਮੌਕੇ ਤੇ ਪਹੁੰਚੇ, ਕਾਬੂ ਪਾ ਲਿਆ ਜੀ ਤੇ ਮਿਹਨਤ ਕਾਫੀ ਕਰਨੀ ਪਈ ਸਾਨੂੰ।
ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜੀ ਇਹਨਾਂ ਨੇ ਗੋਦਾਮ ਦੇ ਵਿੱਚ ਅੱਗ ਲੱਗੀ ਸੀਗੀ, ਕੀ ਕਾਰਨ ਕੀ ਹੈਗਾ?
ਕਾਰਨ ਤਾਂ ਜੀ ਸਾਨੂੰ ਤਾਂ ਫਿਲਹਾਲ ਪਤਾ ਨਹੀਂ, ਇਹੀ ਦੱਸ ਸਕਦੇ ਨੇ ਕਾਰਨ, ਕਿਉਂਕਿ ਸਾਡੇ ਤੋਂ ਪਹਿਲਾਂ ਅਵੇਲੇਬਲ ਇਹੀ ਸੀਗੇ ਜੀ।
ਜੇ ਦੇਖਿਆ ਜਾਵੇ ਇੱਥੋਂ ਲੱਗਦਾ ਵੀ ਇੱਥੇ ਇਹਦੇ ਅੰਦਰ ਬਿਜਲੀ ਫਿਟਿੰਗ ਵਗੈਰਾ ਵੀ ਨਹੀਂ ਹੈ ਨਹੀਂ, ਜਿਸ ਹਿਸਾਬ ਨਾਲ ਅੱਗ ਬੁਝਾਈ ਜਾਂਦਾ, ਹਨੇਰਾ ਪੈਂਦਾ।
ਤੇ ਕੀ ਹੈ?
ਹਾਂਜੀ, ਕੋਈ ਪਤਾ ਨਹੀਂ ਸਾਨੂੰ ਕਾਰਨ ਦਾ।
ਨਹੀਂ, ਬਿਜਲੀ ਫਿਟਿੰਗ ਸੀਗੀ, ਬਿਜਲੀ ਫਿਟਿੰਗ ਅੱਗ ਲੱਗਣ ਦੇ ਕਾਰਨ ਉਹ ਸਾਰਾ ਮੱਚ ਗਿਆ ਸੀਗਾ ਜੀ।
ਜੇ ਆਪਾਂ ਗੱਲ ਕਰੀਏ ਵੀ ਹਰੇਕ ਦੁਕਾਨਦਾਰ ਕੋਲੇ ਜਾਂ ਕੋਈ ਗੋਡਾਊਨ ਹੈ, ਉੱਥੇ ਜਿਹੜਾ ਫਾਇਰ ਸੇਫਟੀ ਦੇ ਪ੍ਰਬੰਧ ਹੁੰਦਾ, ਕੋਈ ਇਸ ਤਰ੍ਹਾਂ ਦਾ ਇਹਨਾਂ ਕੋਲੇ ਕੋਈ ਹੈ?
ਉਸ ਬਾਰੇ ਸਾਨੂੰ ਜੀ ਕੋਈ ਜਾਣਕਾਰੀ ਨਹੀਂ ਹੈ ਜੀ ਉਸ ਬਾਰੇ।